ਮੈਂ ਆਪਣੇ ਆਪ ਦੀ ਖੋਜ ਕਿੱਥੋਂ ਸ਼ੁਰੂ ਕਰਾਂ, ਇਹ ਸਵਾਲ ਹੈ। ਜਿਹਨੂੰ ਬਿਲਕੁਲ ਵੀ ਨਹੀਂ ਕੁਛ ਪਤਾ, ਉਹ ਕਿੱਥੋਂ ਸ਼ੁਰੂ ਕਰੇ, ਕਿੱਥੋਂ ਆਪਣੇ ਆਪ ਦੀ ਖੋਜ ਸ਼ੁਰੂ ਹੁੰਦੀ ਹੈ? ਇੱਕ ਦੋ ਚੀਜ਼ਾਂ ਨੇ ਸਿੰਪਲ ਰੱਖਣ ਲਈ ਕਰੀਏ ਜੇ ਆਪਾਂ। ਸਭ ਤੋਂ ਪਹਿਲਾਂ ਤਾਂ ਆਪਣੇ ਅੰਦਰ ਆਪਣੇ ਆਪ ਤੋਂ ਇਹ ਸਵਾਲ ਤੋਂ ਸ਼ੁਰੂ ਕਰੋ ਕਿ ਸਾਹ ਕੌਣ ਲੈ ਰਿਹਾ। ਇਹ ਸੋਚੋ, ਪੁੱਛੋ, ਸਮਝੋ, ਵਿਚਾਰੋ ਆਪਣੇ ਅੰਦਰ, ਇਹ ਸਵਾਲ ਦੇ ਨਾਲ ਰਹੋ। ਜੇ ਤੁਸੀਂ ਕਿਹਾ ਕਿ ਮੈਂ ਲੈ ਰਿਹਾ ਸਾਹ ਆਪਣੀ ਮਰਜ਼ੀ ਨਾਲ, ਫਿਰ ਚੰਗੀ ਤਰ੍ਹਾਂ ਨੋਟਿਸ ਕਰੋ, ਜਦੋਂ ਰੋਟੀ ਪਾਣੀ ਖਾ ਰਹੇ ਹੁੰਦੇ ਹੋ, ਕੀ ਸੱਚੀ ਤੁਹਾਡਾ ਧਿਆਨ ਹੁੰਦਾ ਸਾਹ ਲੈਣ 'ਤੇ? ਜਦੋਂ ਰਾਤ ਨੂੰ ਸੁੱਤੇ ਪਏ ਹੁੰਦੇ ਹੋ, ਉਦੋਂ ਤਾਂ ਤੁਸੀਂ ਸਾਹ ਲੈ ਨਹੀਂ ਰਹੇ, ਉਦੋਂ ਸਾਹ ਕੌਣ ਲੈ ਰਿਹਾ? ਸਰੀਰ ਲੈ ਰਿਹਾ? ਕੌਣ ਲੈ ਰਿਹਾ? ਕਿੱਦਾਂ ਆ ਰਿਹਾ ਸਾਹ? ਇਹ ਇੱਕ ਸਵਾਲ ਹੈ ਜਿਹਦੇ ਨਾਲ ਰਹਿ ਕੇ ਦੇਖਣਾ ਹੈ। ਤੁਸੀਂ ਸੌਂ ਰਹੇ ਹੋ, ਜਾਗ ਰਹੇ ਹੋ, ਕੰਮ ਕਰ ਰਹੇ ਹੋ, ਰੋਟੀ ਕਰ ਰਹੇ ਹੋ, ਪੜ੍ਹ ਰਹੇ ਹੋ, ਬਾਹਰ ਜਾ ਰਹੇ ਹੋ, ਜੋ ਵੀ ਕਰ ਰਹੇ ਹੋ, ਹਰ ਵੇਲੇ ਤੁਹਾਡੇ ਸਰੀਰ ਦਾ ਸਾਹ ਚੱਲ ਰਿਹਾ, ਹਰ ਵੇਲੇ ਤੁਹਾਡੇ ਸਰੀਰ ਦਾ ਖੂਨ ਚੱਲ ਰਿਹਾ। ਇਹ ਸਵਾਲ ਦੇ ਨਾਲ ਰਹਿਣਾ ਕਿ ਇਹ ਕਿੱਦਾਂ ਹੋ ਰਿਹਾ, ਪਹਿਲੀ ਗੱਲ ਇਹ। ਦੂਜੀ ਗੱਲ, ਬਲੀਫਸ, ਆਪਣੇ ਬਲੀਫ, ਆਪਣੇ ਉਹ ਵਿਸ਼ਵਾਸ ਜਿਹੜੇ ਅਸੀਂ ਅੰਨ੍ਹੇ ਵਿਸ਼ਵਾਸ ਬਣਾ ਲਏ ਨੇ ਬਿਨਾਂ ਜਾਣੇ। ਜਿਵੇਂ ਸਭ ਤੋਂ ਪਹਿਲਾਂ ਰੱਬ, ਪੂਰੀ ਦੁਨੀਆ ਕਹਿੰਦੀ ਹੈ ਰੱਬ, ਰੱਬ, ਰੱਬ। ਕੀ ਮੈਂ ਤਾਂ ਮੰਨਦਾ ਕਿ ਸਾਰੀ ਦੁਨੀਆ ਕਹਿੰਦੀ ਹੈ, ਕਿ ਜਾਂ ਮੈਂ ਦੇਖਿਆ ਮੈਂ ਤਾਂ ਮੰਨਦਾ? ਜੇ ਮੈਂ ਰੱਬ ਕਦੇ ਦੇਖਿਆ ਹੀ ਨਹੀਂ, ਮੈਂ ਬਿਨਾਂ ਦੇਖੇ ਸਿਰਫ ਮੰਨ ਰਿਹਾ ਕਿ ਰੱਬ ਹੈਗਾ ਆ, ਪਰ ਮੈਨੂੰ ਪਤਾ ਨਹੀਂ ਆ। ਗੱਲ ਇਹ ਨਹੀਂ ਕਿ ਹੈਗਾ ਕਿ ਨਹੀਂ, ਗੱਲ ਇਹ ਆ ਕਿ ਮੈਨੂੰ ਨਹੀਂ ਪਤਾ ਕਿ ਹੈਗਾ ਕਿ ਨਹੀਂ। ਦੁਨੀਆ ਕਹਿੰਦੀ ਹੈ ਵੀ ਹਾਂ ਹੈਗਾ ਏ, ਪਰ ਨਾ ਮੈਂ ਦੇਖਿਆ, ਨਾ ਮੈਂ ਜਾਣਿਆ। ਤਾਂ ਕਰਕੇ ਫਿਲਹਾਲ ਇਹੀ ਜਵਾਬ ਆ ਕਿ ਮੈਨੂੰ ਪਤਾ ਨਹੀਂ। ਫਿਲਹਾਲ ਇੰਨੀ ਕੁ ਓਨੈਸਟੀ ਆਪਣੇ ਆਪ ਨਾਲ ਰੱਖਣੀ ਆ ਕਿ ਮੈਨੂੰ ਪਤਾ ਨਹੀਂ ਆ। ਦੁਨੀਆ ਤਾਂ ਕਹਿੰਦੀ ਹੈ ਹੈਗਾ, ਪਰ ਮੈਨੂੰ ਨਹੀਂ ਹਲੇ ਪਤਾ। ਜੇ ਇੱਥੇ ਰਹੋਗੇ ਤਾਂ ਜਾਣਨ ਦੀ ਕੋਸ਼ਿਸ਼ ਕੀਤੀ ਜਾਊਗੀ, ਕਿਉਂਕਿ ਰੱਬ ਨੂੰ ਮੰਨਣਾ ਨਹੀਂ, ਜਾਣਨਾ ਏ। ਮੰਨਣ ਵਾਲੀ ਦੁਨੀਆ ਤਾਂ ਬਹੁਤ ਤੁਰੀ ਫਿਰਦੀ ਆ ਤੇ ਉਹ ਧਰਮ ਦੇ ਨੁਕਸਾਨ ਵੀ ਬਹੁਤ ਕਰਦੇ ਨੇ, ਪਰ ਜਾਣਨ ਵਾਲੇ ਵਿਰਲੇ ਨੇ ਜਿਨ੍ਹਾਂ ਨੇ ਜਾਣਨ ਦਾ ਰਾਹ ਫੜਿਆ ਏ ਤੇ ਰੱਬ ਨੂੰ ਜਾਣਿਆ ਜਾ ਸਕਦਾ। ਅਸੀਂ ਰੱਬ ਦੀਆਂ ਗੱਲਾਂ ਕਰਦੇ ਹਾਂ, ਜਾਣ ਕੇ ਹੀ ਕਰ ਰਹੇ ਹਾਂ, ਬਿਨਾਂ ਸੁਣੀਆਂ ਸੁਣਾਈਆਂ ਨਹੀਂ ਕਰ ਰਹੇ। ਜਾਣਿਆ ਹੈ ਤਾਂ ਵਖਾਣਿਆ ਹੈ, ਤਾਂ ਹੀ ਉਹਦੀ ਗੱਲ ਕਰ ਰਹੇ ਹਾਂ। ਹੁਣ ਇੱਕ ਸਵਾਲ ਆਪਣੇ ਆਪ ਨਾਲ, ਇੱਕ ਇਹ ਬਲੀਫ ਕਿ ਮੇਰੇ ਅੰਦਰ, ਜਿੱਦਾਂ ਹੁਣ ਰੱਬ ਦਾ ਬਲੀਫ ਆ ਤੇ ਹੋਰ ਕਈ ਚੀਜ਼ਾਂ ਵੀ ਇਹੋ ਜਿਹੀਆਂ ਹੋਣਗੀਆਂ ਜਿਹੜੀਆਂ ਸਿੰਪਲੀ ਤੁਸੀਂ ਮੰਨ ਲਈਆਂ ਨੇ, ਸਿੰਪਲੀ ਮੰਨ ਲਈਆਂ ਨੇ, ਪਰ ਉਹਨਾਂ ਦਾ ਕੋਈ ਤਜਰਬਾ ਨਹੀਂ ਹੈ, ਐਕਸਪੀਰੀਅੰਸ ਨਹੀਂ ਹੈ, ਦੇਖੀਆਂ ਨਹੀਂ ਹੈ ਕਦੇ, ਸਿਰਫ ਦੁਨੀਆ ਕਹਿੰਦੀ ਹੈ ਤਾਂ ਮੰਨ ਲਿਆ ਹੈ।
ਸਿਰਫ ਇੰਨੇ ਕੁ ਦੋ ਸਵਾਲਾਂ ਨਾਲ ਵੀ ਕੀ ਹੋਏਗਾ, ਤੁਹਾਡੀ ਆਪਣੀ ਆਪ ਦੀ ਬੁੱਧੀ ਥੋੜ੍ਹਾ ਜਿਹਾ ਸੋਚਣ ਵਿਚਾਰਨਾ ਸ਼ੁਰੂ ਕਰੇਗੀ। ਆਪਣੇ ਆਪ ਬਾਰੇ ਜਾਣਨ ਦੀ ਸ਼ੁਰੂਆਤ ਇੱਥੋਂ ਹੋਏਗੀ। ਤੇ ਜਦੋਂ ਬਲੀਫ ਛੱਡ ਤੇ, ਜਿਵੇਂ ਰੱਬ ਦੀ ਗੱਲ ਆ, ਜਾਂ ਮੈਂ ਦੇਖਿਆ ਹੀ ਨਹੀਂ ਫਿਰ ਮੈਂ ਕਿਵੇਂ ਮੰਨ ਲਵਾਂ। ਹੁਣ ਇੱਥੇ ਰੱਬ ਨੂੰ ਨਕਾਰਨ ਦੀ ਗੱਲ ਨਹੀਂ ਹੋ ਰਹੀ, ਬਸ ਓਨੈਸਟਲੀ ਸਮਝਣ ਦੀ ਕੋਸ਼ਿਸ਼ ਹੋ ਰਹੀ ਹੈ, ਕਿਉਂਕਿ ਇਹ ਸਾਰਿਆਂ ਦਾ ਹੱਕ ਆ ਬਾਈ। ਜੇ ਰੱਬ ਮੈਂ ਦੇਖਿਆ ਨਹੀਂ, ਘੱਟੋ ਘੱਟ ਖੋਜਣਾ ਤਾਂ ਮੇਰਾ ਬਣਦਾ ਆ ਨਾ, ਸਿੰਪਲੀ ਕਿਉਂਕਿ ਦੁਨੀਆ ਕਹਿੰਦੀ ਹੈ ਮੈਂ ਮੰਨਣ ਲੱਗ ਜਾਵਾਂ। ਕਿਉਂਕਿ ਜੇ ਮੈਂ ਬਿਨਾਂ ਸੋਚੇ ਸਮਝੇ ਬਿਨਾਂ ਜਾਣੇ ਮੰਨਣ ਰਿਹਾ ਨਾ, ਫਿਰ ਮੈਂ ਉਹ ਚੀਜ਼ਾਂ ਵੀ ਮੰਨੀ ਜਾਊਂਗਾ ਜਿਹੜੀਆਂ ਰੱਬ ਦੇ ਨਾਲ ਜਿਹੜੇ ਝੂਠ ਜੁੜੇ ਹੋਏ ਨੇ ਸਾਰੇ, ਮੈਂ ਉਹ ਵੀ ਮੰਨੀ ਜਾਊਂਗਾ। ਤੇ ਮੈਂ ਸ਼ਾਇਦ ਹੋਰ ਵੀ ਬਹੁਤ ਭੁਲੇਖੇ 'ਚ ਹੋਵਾਂ ਕਿ ਹਾਂ ਮੈਂ ਸਾਰੀ ਉਮਰ ਰੱਬ ਦੇ ਰਾਹ 'ਤੇ ਤੁਰਿਆ ਵੀ ਹਾਂ, ਮੈਂ ਭਗਤੀ ਭੁਗਤੀ ਵੀ ਕੀਤੀ ਹੈ, ਸਭ ਕੁਛ ਕੀਤਾ ਏ, ਪਰ ਐਂਡ ਤੱਕ ਇਹੀ ਸਵਾਲ ਦਾ ਜਵਾਬ ਨਹੀਂ ਹੋਣਾ ਜੇ ਕੋਈ ਪੁੱਛ ਲਵੇ ਕਿ ਰੱਬ ਹੈਗਾ ਏ, ਤੁਸੀਂ ਦੇਖਿਆ ਏ? ਨਹੀਂ, ਤੁਸੀਂ ਦੇਖਿਆ ਨਹੀਂ ਹੈ, ਤੁਸੀਂ ਸਿਰਫ ਮੰਨਦੇ ਹੋ। ਮੰਨਣਾ ਨਹੀਂ ਹੈ, ਜਾਣਨਾ ਹੈ। ਇੱਥੋਂ ਆਪੇ ਦੀ ਸ਼ੁਰੂਆਤ ਹੁੰਦੀ ਹੈ ਅੰਦਰ ਅੰਦਰ ਵੜਨ ਦੀ। ਤੇ ਇਹ ਚੀਜ਼ ਕਰਦੇ ਕਰਦੇ ਇੱਕ ਹੋਰ ਬਹੁਤ ਸੋਹਣੀ ਗੱਲ ਆਈ ਹੁਣੇ ਨਾਲ ਦੀ ਨਾਲ। ਜ਼ਿੰਦਗੀ ਜਿਉਂਦੇ ਹੋਏ ਜਿਹੜੇ ਤੁਸੀਂ ਕਦਮ ਚੱਕਦੇ ਹੋ, ਤੁਹਾਡੇ ਚੁੱਕੇ ਕਦਮਾਂ ਦਾ ਦੂਜੇ 'ਤੇ ਕੀ ਅਸਰ ਹੋਊਗਾ, ਇਹ ਵਿਚਾਰਨ ਲੱਗ ਜਾਓ। ਤੇ ਜਿੱਦਾਂ ਤੁਸੀਂ ਚਾਹੁੰਦੇ ਹੋ ਕਿ ਮੇਰੀ ਜ਼ਿੰਦਗੀ 'ਚ ਮੈਨੂੰ ਲੋਕ ਟਰੀਟ ਕਰਨ, ਐਗਜ਼ੈਕਟਲੀ ਸੇਮ ਉੱਦਾਂ ਲੋਕਾਂ ਨੂੰ ਟਰੀਟ ਕਰਨਾ ਸ਼ੁਰੂ ਕਰ ਦਿਓ। ਜੇ ਤੁਸੀਂ ਚਾਹੁੰਦੇ ਹੋ ਤੁਹਾਨੂੰ ਸਾਰੇ ਹੱਸ ਕੇ ਬੁਲਾਉਣ, ਤੁਸੀਂ ਸਾਰਿਆਂ ਨੂੰ ਹੱਸ ਕੇ ਬੁਲਾਉਣਾ ਸ਼ੁਰੂ ਕਰ ਦਿਓ। ਜੇ ਤੁਸੀਂ ਚਾਹੁੰਦੇ ਹੋ ਕਿ ਲੋਕ ਮੇਰੇ ਨਾਲ ਚੰਗਾ ਵਰਤਾਵ ਕਰਨ, ਤੁਸੀਂ ਸਾਰਿਆਂ ਨਾਲ ਚੰਗਾ ਵਰਤਾਵ ਕਰਨਾ ਸ਼ੁਰੂ ਕਰ ਦਿਓ। ਇਹ ਦੋ ਸਿੰਪਲ ਚੀਜ਼ਾਂ ਨੇ। ਇੱਕ ਤਾਂ ਨਾਲੇ ਤੁਹਾਡੇ ਸੁਭਾਅ 'ਚ ਹੁਣ ਬਦਲਾਅ ਆਊਗਾ ਜੇ ਤੁਸੀਂ ਮੰਨੋਗੇ ਤਾਂ, ਜਿਵੇਂ ਮੈਂ ਆਪਣੇ ਨਾਲ ਚਾਹੁੰਦਾ ਉੱਦਾਂ ਹੋਰਾਂ ਨਾਲ ਵਰਤਾਵ ਕਰਾਂ। ਇਹ ਸੁਭਾਅ ਦਾ ਬਦਲਾਵ ਹੋ ਗਿਆ। ਦੂਜੇ ਹੋ ਗਏ ਨਾਲ ਵਿਚਾਰ ਜਿਹੜੇ ਹੁਣ ਅੰਦਰ ਫੜ ਕੇ ਰੱਖਣੇ ਨੇ ਰੱਬ ਬਾਰੇ ਵੀ, ਕਿ ਜੇ ਮੈਂ ਜਾਣਿਆ ਨਹੀਂ ਤੇ ਮੰਨਿਆ ਕਿਉਂ।